ਹੱਥ ਜੋੜ ਰਿਆ ਸੀ ਰੋ ਰਿਆ ਸੀ ਬਾਈਬਲ ਉਹਨੇ ਹੱਥ 'ਚ ਫੜੀ ਹੋਈ ਸੀ ਤੇ ਉਹ ਕਹੀ ਜਾਂਦਾ ਸੀ ਮੈਨੂੰ ਮaaf ਕਰ ਦੋ ਮaaf ਕਰ ਦੋ ਮaaf ਕਰ ਦੋ ਨੇ ਰਹਿਮ ਦੀ ਇਹ ਬੁਹਾਰ ਕੀਤੀ ਜੀ ਮੇਰੇ ਛੋਟੇ ਛੋਟੇ ਬੱਚੇ ਆ ਜੀ ਪਰ ਉਹ ਇੱਕ ਰਾਮ ਰਹੀਮ ਬੰਨਣ ਦੀ ਕੋਸ਼ਿਸ਼ ਕਰ ਰਿਹਾ ਸੀ ਤੁਸੀਂ ਦੇਖਿਆ ਹੋਣਾ ਟੈਂਪੂਆਂ ਦੇ 500 500 ਦਿਹਾੜੀ ਤੇ ਲਿਆ ਕੇ ਬੰਦੇ ਉਹਰੇ ਭਲਾਏਗੇ ਪਥਰਾਓ ਵੀ ਕਰਨੇ ਕੋਸ਼ਿਸ਼ ਕੀਤੀ 5 5 ਕਰੋੜ ਰੁਪਏ ਸਾਡੇ ਮੂਰੇ ਰੱਖਿਆ ਗਿਆ 10 10 ਕਰੋੜ ਵੀ ਸਾਡੇ ਮੂਰੇ ਰੱਖਿਆ ਗਿਆ ਪਰ ਸਾਡੇ ਲਈ ਪੈਸਾ ਕੋਈ ਐਮੇਤ ਨਹੀਂ ਰੱਖਦਾ ਸੀ ਐਫਆਰਾਂ ਕਰਾਈਆਂ ਕ੍ਰਾਸ ਨਹੀਂ ਮੰਨੇ ਹਮਲੇ ਕੀਤੇ ਨਹੀਂ ਮੰਨੇ ਫੈਮਿਲੀ ਚ ਵੜ ਗਏ ਮਾਪੇ ਨੂੰ ਖਰੀਦ ਲਿਆ ਪੈਸੇ ਦਾ ਲਾਲਚ ਦੇ ਕੇ ਰਿਸ਼ਤੇਦਾਰਾਂ ਨੂੰ ਖਰੀਦ ਲਿਆ ਫਿਰ ਵੀ ਨਹੀਂ ਮੰਨੇ ਅੱਛਾ ਸੁਣਵਾਈ ਦੇ ਦੌਰਾਨ ਕੀ ਕੁਝ ਹੋਇਆ ਕੀ ਕੁਝ ਪਾਸਟਰ ਨੇ ਕਿਹਾ ਆਪਣੇ ਉਹਨੇ ਰਹਿਮ ਦੀ ਗੁਹਾਰ ਕੀਤੀ ਜੀ ਮੇਰੇ ਛੋਟੇ ਛੋਟੇ ਬੱਚੇ ਆ ਜੀ ਤੇ ਜਿਹੜੇ ਤਨਵਾ ਵਕੀਲ ਆ ਉਹਨਾਂ ਦੇ ਉਹਨਾਂ ਨੇ ਇਹ ਗੱਲ ਕਹੀ ਜੀ ਇਹ ਸੁਧਾਰ ਦੇ ਸੁਧਾਰ ਦੇ ਰਸਤੇ ਤੇ ਚੱਲ ਰਿਹਾ ਹੈ ਸੁਧਾਰ ਲੋਕਾਂ ਨੂੰ ਵੀ ਸੁਧਾਰ ਦੇ ਰਿਹਾ ਪਰ ਜਦੋਂ ਇਹ ਦੋ ਐਫਆਇਰਾਂ ਇਹਨਾਂ ਦੇ ਹੋਈਆਂ ਤੇ ਵੀਡੀਓ ਹੈ ਤੇ ਕੁਝ ਰਿਪੋਰਟਿੰਗਾਂ ਸਾਡੇ ਕੋਲ 5-5 6-6 ਕਰੋੜ ਦੀਆਂ ਜਿਹੜੀ ਇਹ ਗੱਲ ਕਰ ਰਿਹਾ ਤੇ ਕੋਲੀਪਾਲੀ ਜਨਤਾ ਨੂੰ ਪਾਗਲ ਬਣਾਣ ਦੀ ਗੱਲ ਕਰ ਰਿਹਾ ਉਹਦੇ ਚ ਰਿਪੋਰਟਿੰਗਾਂ ਸਾਡੇ ਕੋਲ ਤੇ ਇਹ ਇਹ ਜਿਹੜੀ ਚੀਜ਼ਾਂ ਜਦੋਂ ਸਾਹਮਣੇ ਆਈਆਂ ਤਾਂ ਉਹਦੇ ਹਾਉ ਪਾਉ ਉੱਡ ਗਏ ਸੀਗੇ ਹੱਥ ਜੋੜ ਰਿਆ ਸੀ ਰੋ ਰਿਆ ਸੀ ਬਾਈਬਲ ਉਹਨੇ ਹੱਥ ਚ ਫੜੀ ਹੋਈ ਸੀ ਤੇ ਉਹ ਕਹੀ ਜਾਂਦਾ ਸੀ ਮੈਨੂੰ ਮaaf ਕਰ ਦਿਓ ਮaaf ਕਰ ਦਿਓ ਮaaf ਕਰ ਦਿਓ ਪਰ ਉਹ ਇੱਕ ਰਾਮ ਰਹੀਮ ਬਣਨ ਦੀ ਕੋਸ਼ਿਸ਼ ਕਰ ਰਿਹਾ ਸੀ ਤੁਸੀਂ ਦੇਖਿਆ ਹੋਣਾ ਟੈਂਪੂਆਂ ਦੇ 500 500 ਦਿਹਾੜੀ ਤੇ ਲਿਆ ਕੇ ਬੰਦੇ ਉਹਨੇ ਬੁਲਾਏਗੇ ਪਥਰਾਓ ਵੀ ਕਰਨੇ ਕੋਸ਼ਿਸ਼ ਕੀਤੀ ਹੁਣ ਵੀ ਜਦੋਂ ਅਸੀਂ ਅੰਦਰ ਐਕਟਰ ਕਰੇ ਸੀ ਸਾਡੇ ਸਾਡੇ ਵੱਲ ਨੂੰ 8-9 ਲੇਡੀ ਦਾ ਲੇਡੀਜ਼ ਬਧੀ ਸੀਗੀ ਜਦੋਂ ਤੁਸੀਂ ਉੱਤੇ ਖੜੇ ਹੋ ਗਏ ਜੀ ਕਿਵੇਂ ਦੇਖਿਆ ਆਪਕਾ ਮੈਂ ਆਪਕੇ ਮਾਰਚੈਨਲ ਕੇ ਮਾਧਿਅਮ ਸੇ ਜਸਪ੍ਰੀਤ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹਤੀ ਹੂੰ ਸਭ ਸੇ ਜਿਆਦਾ ਧੰਨਵਾਦ ਮੈਂ ਆਪਣੇ ਸਾਗਰ ਸਾਹਿਬ ਦਾ ਔਰ ਸੁਮੇਸ਼ ਸਿੰਘ ਜੀ ਦਾ ਕਰਨਾ ਚਾਹਤੀ ਹੂੰ ਜਿਨੋ ਨੇ एक मुर्दा केस में जान पाई है ये केस दब के रह गया था पैसे के नीचे और पॉलिटिकल पावर के नीचे दब के रह गया था हम भी दब के रह गए थे अगर ये नहीं होते तो आज मुझे इंसाफ नहीं मिलता और दूसरा धन्यवाद मैं सरबजीत सिंह रोकी वाल्मीकि जी का करना चाहती हूँ जिन्होंने दो से लेके आज तक मेरा साथ दियात साल अठ नौ महीने अब हो चुके हैं 5 5 ਕਰੋੜ ਰੁਪਏ ਸਾਡੇ ਮੂਰੇ ਰੱਖਿਆ ਗਿਆ 10 10 ਕਰੋੜ ਵੀ ਸਾਡੇ ਮੂਰੇ ਰੱਖਿਆ ਗਿਆ ਪਰ ਸਾਡੇ ਲਈ ਪੈਸਾ ਕੋਈ ਐਮੇਤ ਨਹੀਂ ਰੱਖਦਾ ਸੀ ਪੈਸਾ ਦਿੱਤਾ ਨਹੀਂ ਮੰਨੇ ਐਫ ਆਰਾਂ ਕਰਾਈਆਂ ਕ੍ਰੋਸ ਨਹੀਂ ਮੰਨੇ ਹਮਲੇ ਕੀਤੇ ਨਹੀਂ ਮੰਨੇ ਫੈਮਿਲੀ ਚ ਵੜ ਗਏ ਮਾਂ ਬਾਪ ਨੂੰ ਖਰੀਦ ਲਿਆ ਪੈਸੇ ਦਾ ਲਾਲਚ ਦੇ ਕੇ ਰਿਸ਼ਤੇਦਾਰਾਂ ਨੂੰ ਖਰੀਦ ਲਿਆ ਫਿਰ ਵੀ ਨਹੀਂ ਮੰਨੇ ਅਸੀਂ ਅੱਜ ਸੁਣਵਾਈ ਦੇ ਦੌਰਾਨ ਕੀ ਕੁਝ ਹੋਇਆ ਕੀ ਕੁਝ ਪਾਸਟਰ ਨੇ ਕਿਹਾ ਆਪਣੇ ਉਹਨੇ ਰਹਿਮ ਦੀਏ ਗੁਆਰ ਕੀਤੀ ਜੀ ਮੇਰੇ ਛੋਟੇ ਛੋਟੇ ਬੱਚੇ ਆ ਜੀ ਤੇ ਜਿਹੜੇ ਤਨੋਂ ਆ ਵਕੀਲ ਆ ਉਹਨਾਂ ਦੇ ਉਹਨਾਂ ਨੇ ਇਹ ਗੱਲ ਕਹੀ ਜੀ ਇਹ ਸੁਧਾਰ ਦੇ ਸੁਧਾਰ ਦੇ ਰਸਤੇ ਤੇ ਚੱਲ ਰਿਹਾ ਹੈ ਸੁਧਾਰ ਲੋਕਾਂ ਨੂੰ ਵੀ ਸੁਧਾਰ ਦੇ ਰਿਹਾ ਪਰ ਜਦੋਂ ਇਹ ਦੋ ਐਫਆਈਆ ਰਾ ਇਹਨਾਂ ਦੇ ਹੋਈਆਂ ਤੇ ਵੀਡੀਓ ਹੈ ਤੇ ਕੁਝ ਰਿਕਾਰਡਿੰਗਾਂ ਸਾਡੇ ਕੋਲ 5 5 6 6 ਕਰੋੜ ਦੀਆਂ ਜਿਹੜੀ ਇਹ ਗੱਲ ਕਰ ਰਿਹਾ ਤੇ ਭੋਲੀ ਪਾਲੀ ਜਨਤਾ ਨੂੰ ਪਾਗਲ ਬਣਾਣ ਦੀ ਗੱਲ ਕਰ ਰਿਹਾ ਉਹਦੇ ਦੀ ਰਿਕਾਰਡਿੰਗਾਂ ਸਾਡੇ ਕੋਲ ਤੇ ਇਹ ਇਹ ਜਿਹੜੀ ਚੀਜ਼ਾਂ ਜਦੋਂ ਸਾਹਮਣੇ ਆਈਆਂ ਤਾਂ ਉਹਦੇ ਹਾਉ ਪਾਉ ਉੜ ਗਏ ਸੀਗੇ ਹੱਥ ਜੋੜ ਰਿਆ ਸੀ ਰੋ ਰਿਆ ਸੀ ਬਾਈਬਲ ਉਹਨੇ ਹੱਥ 'ਚ ਫੜੀ ਹੋਈ ਸੀ ਤੇ ਉਹ ਕਹਿੰ ਜਾਂਦਾ ਸੀ ਮੈਨੂੰ ਮਾਫ ਕਰ ਦਿਓ ਮਾਫ ਕਰ ਦਿਓ ਮਾਫ ਕਰ ਦਿਓ ਪਰ ਉਹ ਇੱਕ ਰਾਮ ਰਹੀਮ ਬਣਨ ਦੀ ਕੋਸ਼ਿਸ਼ ਕਰ ਰਿਹਾ ਸੀ ਤੁਸੀਂ ਦੇਖਿਆ ਹੋਣਾ ਟੈਂਪੂਆਂ ਦੇ 500 500 ਦਿਹਾੜੀ ਤੇ ਲਿਆ ਕੇ ਬੰਦੇ ਉਹਰੇ ਬੁਲਾਏ ਗੇ ਪਥਰਾਓ ਵੀ ਕਰਨੇ ਕੋਸ਼ਿਸ਼ ਕੀਤੀ ਹੁਣ ਵੀ ਜਦੋਂ ਅਸੀਂ ਅੰਦਰ ਐਂਟਰ ਕਰੇ ਸੀ ਸਾਡੇ ਸਾਡੇ ਵੱਲ ਨੂੰ 8-9 ਲੇਡੀ ਦਾ ਲੇਡੀਜ਼ ਬਧੀ ਸੀਗੀ ਜਦੋਂ ਤੁਸੀਂ ਉੱਤੇ ਖੜੇ ਸੀਗੇ ਉਹ ਲੇਡੀਜ਼ ਨੇ ਇਸ ਕਰਕੇ ਹੀ ਬਦੀ ਸੀ ਕਿ ਸਾਡੇ ਤੇ ਮੈਨੂੰ ਮੈਨੂੰ ਮੇਰੇ ਨਾਲ ਪੰਗਾ ਲੈਣ ਤੇ ਬਾਅਦ ਚ ਛੇੜਛਾੜ ਦੀ ਕੰਪਲੀਟ ਕਰਨ 112 ਤੇ ਜਾਂ ਕੁਝ ਸਮਥਿੰਗ ਵੀ ਕ੍ਰਾਸ ਐਫ ਆਈ ਆਰ ਹੋਵੇ ਬਟ ਮੈਂ ਪ੍ਰਸ਼ਾਸਨ ਦਾ ਇੱਥੇ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਐਸ ਐਸ ਪੀ ਮੁਵਾਲੀ ਦਾ ਤੇ ਐਸ ਪੀ ਸਿਟੀ ਅਟਵਾਲ ਸਰ ਦਾ ਜੋ ਉਹਨਾਂ ਨੇ ਪਰਮੰਧਿੰਨੇ ਵਧੀਆ ਕੀਤੇ ਹਨ ਸਾਨੂੰ ਸੇਫ ਕੀਤਾ ਹੋਇਆ ਜੀ ਇਹ ਕਿਹਾ ਸੀ ਸੁਣਵਾਈ ਦੇ ਦੌਰਾਨ ਰਹਿਮ ਦੀ ਅਪੀਲ ਕਰਿਆ ਸੀ ਕੀ ਰਹਿਮ ਦੀ ਅਪੀਲ ਉਸ ਦੇ ਵੱਲੋਂ ਕੀਤੀ ਗਈ ਇਹ ਹੀ ਕੀਤੀ ਗਈ ਹੈ ਜੀ ਵੀ ਮੈਨੂੰ ਘੱਟ ਤੋਂ ਘੱਟ ਜੋ ਵੀ ਹੋ ਸਕਦਾ ਘੱਟ ਤੋਂ ਘੱਟ ਦਿੱਤਾ ਜਾਵੇ ਪਰ ਜੋ ਕੋਰਟ ਦੀ ਮਰਜ਼ੀ ਹੈ ਜੋ ਜੁਡੀਸ਼ੀਅਲ ਦੀ ਮਰਜ਼ੀ ਹੈ ਉਹ ਉਹਨਾਂ ਦੇ ਹਿਸਾਬ ਨਾਲ ਹੋ ਗਿਆ। ਉਹ ਜਿਹੜਾ ਰੋਪੀ ਬੜੀ ਕਿਤੇ ਗਏ ਕਿੰਨੇ ਹੋਰ ਰੋਪੀ ਸੀ ਉਹਨਾਂ ਨੂੰ ਸਰ ਉਹ ਬਰੀ 323 ਹੈ ਉਹਨਾਂ ਦੇ ਉੱਪਰ ਉਹ ਸੀ ਇਹ ਰੇਪ ਦਾ ਕੇਸ ਸੀ ਤੇ ਉਹਨਾਂ ਨੂੰ ਬੁਲਾ ਕੇ ਕੁੱਟਮਾਰ ਕੀਤੀ ਗਈ ਸੀ ਬਾਅਦ ਚ ਉਹ 323 324 ਚ ਅਕਿਊਜ਼ ਸੀਗੇ ਉਹ ਤੇ 323 24 ਚ 7 ਸਾਲ ਉਹਨਾਂ ਨੇ ਤਰੀਕਾ ਭੁਗਤਿਆ। ਅਸੀਂ ਉਹਨਾਂ ਉਹਨਾਂ ਦੇ ਉਹਨਾਂ ਨੂੰ ਵੀ ਕੋਈ ਉਹ ਨਹੀਂ ਹੈ ਸਾਡਾ ਉਹਨਾਂ ਨੂੰ ਵੀ ਸਜ਼ਾ ਵਧਿਆ ਮੇਰੀ 7 ਸਾਲ ਉਹਨਾਂ ਤੀਕਾ ਭੁਗਤਿਆ 7 ਸਾਲ ਕਿਤੇ ਕੋਰਟ ਜਾਣਾ ਕੋਈ ਆਮ ਗੱਲ ਨਹੀਂ ਹੈ ਪੈਸੇ ਵੀ ਖਰਚ ਹੁੰਦੇ ਆ ਟਾਈਮ ਵੀ ਖਰਾਬ ਹੁੰਦਾ 23 24 ਤਾ ਹਜ਼ਾਰ ਰੁਪਏ ਵੱਧ ਤੋਂ ਵੱਧ ਜੁਰਮਾਨਾ ਹੈ ਸਾਸੀ ਉਹਦੇ ਨਾਲ ਵੀ ਉਹ ਕਹ ਰਿਹਾ ਕਿ ਪੰਜਾਬ ਰਿਆਣਾ ਹਾਈ ਕੋਰਟ ਦੇ ਵਿੱਚ ਇਸ ਨੂੰ ਚੈਲੰਜ ਕਰਾਂਗੇ ਅਸੀਂ ਬਿਲਕੁਲ ਸਰ ਕਰ ਸਕਦੇ ਆ ਉਹਨਾਂ ਦਾ ਰਾਈਟ ਆ ਉਹ ਹਾਈ ਕੋਰਟ ਜਾਣ ਪਰ ਕਟੋ-ਕਟ ਚੌਥਾ ਹਿੱਸਾ ਤਾਂ ਕੱਟਣਗੇ ਨਾ 5 ਸਾਲ ਕਰ ਲੈਣ ਪਹਿਲੀ ਗੱਲ ਤਾਂ ਹਾਈ ਕੋਰਟ ਜਾਂਦੇ ਆ ਜੀ ਦੇਖੋ ਮੈਂ ਵੀ ਲਾ ਇੰਟਰਨ ਆ ਠੀਕ ਹੈ ਜੀ ਡਾਕਟਰ ਵੀ ਇਮਰਾਮ ਬੇਦਕਰ ਜੀ ਨੇ ਸਾਨੂੰ ਸੰਵਿਧਾਨ ਦੱਸਿਆ ਸੰਵਿਧਾਨ ਬਾਰੇ ਦੱਸਿਆ ਤਾਂ ਹੀ ਅਸੀਂ ਲੜ ਪਏ ਇਹਦੇ ਨਾਲ ਹਾਈ ਕੋਰਟ ਵੀ ਜਾਂਦਾ ਪਹਿਲਾਂ ਤਾਂ ਟਿਲ ਦਿੱਤੀ ਟੁੱਟੇਗੀ ਉਹਦੀ ਫਿਰ 20 ਸਾਲ ਤੇ ਆਏਗੀ 20 ਸਾਲ ਟੁੱਟੇਗੀ 20 ਸਾਲ ਟੁੱਟੇਗੀ ਤਾਂ 5 ਸਾਲ ਦਾ ਚੌਥਾ ਹਿੱਸਾ ਤਾਂ ਕੱਟਣਾ ਪੈਣਾ ਹੀ ਹੈ ਚੌਥੇ ਹਿੱਸੇ ਬਗੈਰ ਤਾਂ ਇਹ ਬੇਲ ਨਹੀਂ ਹੁੰਦੀ ਚੌਥਾ ਹਿੱਸਾ 5 ਸਾਲ ਪਹਿਲਾ ਪਹਿਲਾਂ ਇਹਨੂੰ ਲੱਗ ਜੇਗੀ ਪਹਿਲਾਂ ਲੱਗ ਜਾਣਗੇ ਇਹਨੂੰ 2-3 ਸਾਲ 4 ਸਾਲ ਤਾਂ ਪਹਿਲਾਂ ਟਿਲ ਦਿੱਤੀ ਤੜ ਵਾਲੇ 20 ਸਾਲ ਤੇ ਆਇਆ ਫਿਰ 5 ਸਾਲ ਤੁਸੀਂ ਤੁਸੀਂ ਜਿਹੜੀ ਅੱਜ ਸੱਜਿਆ ਹੋਏ ਹੋ ਉਹਦੇ ਤੇ ਸੰਤੁਸ਼ਟ ਹੋ ਜੀ ਬਿਲਕੁਲ ਸੰਤੁਸ਼ਟ ਹੈ ਜੀ ਅਸੀਂ ਤਾਂ ਅਸੀਂ ਤਾਂ ਕਹਿ ਨਹੀਂ ਰਹੇ ਸੀ ਸੰਤੁਸ਼ਣੀ ਹੈ ਅਸੀਂ ਤਾਂ ਲੱਡੂ ਕਟਵਾਵਾਂਗੇ ਢੋਲ ਵਜਾਵਾਂਗੇ ਖੁਸ਼ੀ ਬਣਾਵਾਂਗੇ ਤੁਹਾਨੂੰ ਲੱਗਦਾ ਹੁਣ ਜਿਹੜਾ ਚੈਲੰਜ ਕਰ ਦਿਓ ਉਸੇ ਮੇਰੇ ਵੱਡਾ ਨਾਮ ਸੀ ਸਰਦਾਰਾ ਔਰ ਤੁਸੀਂ ਉਸ ਸਮੇਂ ਦੇ ਵਿੱਚ ਚੈਲੰਜ ਕੀਤਾ ਕਿੰਨੀਆਂ ਕੁ ਮੁਸ਼ਕਲਾਂ ਸੀ ਸਰ ਅਸੀਂ ਉਹਨੂੰ ਕੋਈ ਚੈਲੰਜ ਨਹੀਂ ਕੀਤਾ ਹਰ ਵਕਤ ਉਸ ਵਿਅਕਤੀ ਨੇ ਸਾਨੂੰ ਚੈਲੰਜ ਕੀਤਾ ਚੈਲੰਜ ਇਹ ਕੀਤਾ ਕਿ ਇੱਕ ਤਾਂ ਕ੍ਰਾਈਮ ਕੀਤਾ ਇੱਕ ਤਾਂ ਕ੍ਰਾਈਮ ਕੀਤਾ ਇੱਕ ਤਾਂ ਕ੍ਰਾਈਮ ਕੀਤਾ ਉਸ ਵਿਅਕਤੀ ਨੇ ਕ੍ਰਾਈਮ ਕਰਨ ਤੋਂ ਬਾਅਦ ਫਿਰ ਲੇਡੀ ਸਾਹਿਬ 500 500 ਰੁਪਏ ਚ ਧਰਨੇ ਤੇ ਬੁਲਾ ਕੇ ਤਰਨਾ ਪ੍ਰਦਰਸ਼ਨ ਕਰਨਾ ਫਿਰ ਕ੍ਰੋਸ ਐਪਾਰਾਂ ਕੀਤੀਆਂ ਫਿਰ ਸਾਡੀ ਜਾਤੀ ਦੇ ਉੱਪਰ ਗੱਲ ਕੀਤੀ ਫਿਰ ਸਾਨੂੰ ਤਰ ਜਾਨਵਰ ਮਾਰਨ ਦੀ ਧਮਕੀ ਵੀ ਦਿੱਤੀ ਦੱਸੋ ਚੈਲੰਜ ਮੈਂ ਕਰ ਰਿਹਾ ਉਹ ਕਰ ਰਿਹਾ ਅੱਜ ਬਾਈਬਲ ਲੈ ਕੇ ਅੰਦਰ ਆਏ ਸੀ ਉਹ ਜਿੱਦਾਂ ਵੀ ਉਹਨਾਂ ਨੂੰ ਪਤਾ ਹੈ ਜੀ ਉਹ ਉਹਨਾਂ ਨੂੰ ਪਤਾ ਹੈ ਜੀ ਦੇਖੋ ਆਪਾਂ ਕਿਸੇ ਧਰਮ ਦੇ ਕਿ ਉਹ ਨਹੀਂ ਕਰ ਸਕਦੇ ਨਹੀਂ ਉਹਨਾਂ ਨੂੰ ਉਹਨਾਂ ਨੂੰ ਪਤਾ ਹੈ ਜੀ ਕਿ ਕੁਝ ਲੋਕ ਗਲਤ ਕਰਦੇ ਐ ਇਸ ਲਈ ਪੁੱਛ ਰਿਹਾ ਸਵਾਲ ਹਾਂ ਬਿਲਕੁਲ ਬਿਲਕੁਲ ਜੀ ਧਰਮ ਦਾ ਸਹਾਰਾ ਮੈਨੂੰ ਤਾਂ ਦੱਸਣ ਦੀ ਲੋੜ ਹੀ ਨਹੀਂ ਐ ਹੁਣ ਵੀ ਹੁਣ ਵੀ ਉਹ ਇੱਕ ਗੱਲ ਕਹਿ ਰਹੇ ਕੈਂਡਲਾਈਟ ਦੀ ਕੁਝ ਪ੍ਰਾਰਥਨਾ ਕੀਤੀ ਉਹਨਾਂ ਨੇ YouTube ਤੇ Facebook ਤੇ ਪਾਇਆ ਹੋਇਆ ਉਹ ਇਹ ਗੱਲ ਕਹਿ ਰਹੇ ਆ ਕਿ ਰ ਵੀ ਜੇ ਉਹ ਚਲੇ ਗਿਆ ਉਹਨਾਂ ਦੀ ਆਤਮਾ ਇੱਥੇ ਹੀ ਹੈ ਦੱਸੋ ਕਿਦਾਂ ਕਿਦਾਂ ਅੰਧਵਿਸ਼ਵਾਸ ਇੱਕ ਇੱਕ ਮੁਜਰਮ ਜੇਲ੍ਹ ਦੇ ਅੰਦਰ ਚਲੇ ਗਿਆ ਇੱਕ ਵੀਡੀਓ ਪਾਤੀ ਉਹਦੇ ਵੀਡੀਓ ਚ ਪੁਰਾਣੀ ਵੀਡੀਓ ਹੈ ਉਹ ਕਹਿੰਦਾ ਮੈਂ ਆਪਣੇ ਪਰਿਵਾਰ ਕੇ ਸਾਥ ਉਹ ਮੈਂ ਜੇਲ੍ਹ ਮੇ ਨਹੀਂ ਗਿਆ ਇਹ ਅੰਧਵਿਸ਼ਵਾਸ ਉਸ ਨੂੰ ਵੀਡੀਓ ਨੂੰ ਦੇਖ ਕੇ ਫਿਰ ਪਹੁੰਚ ਗਿਆ ਉੱਤੇ ਨਹੀਂ ਨਹੀਂ ਪਾਪਾ ਜੀ ਨਹੀਂ ਗਏ ਜੇਲ੍ਹ ਚ ਕਹਿੰਦਾ ਪਾਪ ਮੇਰਾ ਇਹ ਹੈ ਕਿ ਵੀ ਧਰਮ ਦਾਦਾ ਉਹ ਆੜ ਲੈ ਹੀ ਰਿਹਾ ਜੇ ਧਰਮ ਦੀ ਆੜ ਨਹੀਂ ਲੈ ਹੁੰਦੇ ਆ ਉਹ 7 ਸਾਲ ਨਹੀਂ ਲੱਗਦੇ ਉਹ ਅਸੀਂ ਬਾਈਬਲ ਨੂੰ ਮਾੜਾ ਨਹੀਂ ਕਹਿੰਦੇ ਪਰ ਜਿਸ ਤਰੀਕੇ ਦੇ ਨਾਲ ਬਾਈਬਲ ਦਾ ਸਹਾਰਾ ਲਿਆ ਅੱਜ ਕਦੇ ਕੋਰਟ ਦੇ ਵਿੱਚ ਬਾਈਬਲ ਲੈ ਕੇ ਪਹੁੰਚੇ ਇਸ ਲਈ ਸਵਾਲ ਹੈ ਕਿ ਲੋਕ ਜਿਹੜੇ ਉਸ ਦੇ ਉੱਪਰ ਵਿਸ਼ਵਾਸ ਕਰ ਰਹੇ ਕਣ ਉਹਨਾਂ ਨੂੰ ਪਤਾ ਲੱਗ ਸਕੀ ਕਿ ਗਲਤ ਇਸਤੇਮਾਲ ਉਸ ਗ੍ਰੰਥ ਦਾ ਕੀਤਾ ਜਾ ਰਿਹਾ ਸਰ ਦੇਖੋ ਪਤਾ ਕੀ ਗੱਲ ਹੈ ਅਸੀਂ ਕਿਸ ਨਹੀਂ ਕਹਿ ਸਕਦੇ ਮੈਂ ਵਾਲਮੀਕੀ ਸਮਾਜ ਤੋਂ ਬਿਲੋਂਗ ਕਰਦਾ ਮੈਂ ਇਹਨਾਂ ਨੂੰ ਕੁਝ ਬੋਲੂਗਾ 295 ਇਹਦਾ ਪਰਚਾ ਤਿਆਰ ਹੈ ਅਸੀਂ ਕਿਸੇ ਨੂੰ ਕੁਝ ਨਹੀਂ ਕਹਿੰਦੇ ਅਸੀਂ ਤਾਂ ਸਿਰਫ ਇੰਨੀ ਕੁ ਗੱਲ ਕਹਿੰਦੇ ਆ ਵੀ ਉਹ ਵਿਕੇ ਹੋਏ ਵਿਕੇ ਹੋਏ ਬੰਦੇ ਆ ਜਿਹੜੇ ਜਿਹੜੇ ਇਹਨਾਂ ਦੇ ਧਰਮ ਦੇ ਵਿੱਚ ਕਾਲੀਆਂ ਭੇਡਾਂ ਜਿਹੜੇ ਬਕਾਊ ਵਿਅਕਤੀਆਂ ਇਹਨਾਂ ਦੇ ਧਰਮ ਦੇ ਠੇਕੇਦਾਰ ਬਣੇ ਹੋਏ ਆ ਉਹ ਕੰਨ ਖੋਲੋ ਤੁਸੀਂ ਜੇ ਪ੍ਰਭੂ ਯੇਸ਼ੂ ਮਸੀਹ ਨੂੰ ਪਿਆਰ ਕਰਦੇ ਹੋ ਜੇ ਉਹਨੂੰ ਪਰਮਾਤਮਾ ਮੰਨਦੇ ਹੋ ਘਟੋ ਘਟ ਆਪਣੇ ਜ਼ਮੀਰ ਤਾਂ ਨਾ ਮਾਰੋ ਜ਼ਮੀਰ ਤਾਂ ਨਾ ਵੇਚੋ ਤੁਸੀਂ ਲੋਕਾਂ ਨੂੰ ਜਿਹੜੇ ਆਪਣਾ ਐਗਜ਼ਾਮਪਲ ਸੈੱਟ ਕਰਨਾ ਉਹਨਾਂ ਨੂੰ ਦੱਸੋ ਉਹਨਾਂ ਨੂੰ ਸਮਝਾਓ ਵੀ ਇਹ ਵਿਅਕਤੀ ਗਲਤ ਨਹੀਂ ਦੇਖੋ ਧਰਮ ਨਹੀਂ ਗਲਤ ਹੁੰਦਾ ਧਰਮ ਨੂੰ ਗਲਤ ਤਰੀਕੇ ਨਾਲ ਪੇਸ਼ ਕੀਤਾ ਜਾਂਦਾ ਇਸ ਵਿਅਕਤੀ ਨੇ ਆਪਣੇ ਆਪ ਨੂੰ ਹੀ ਦੱਸਦਾ ਸੀ ਵੀ ਮੈਂ ਹੀ ਪਰਮਾਤਮਾ ਹਾਂ ਜਿੱਤੋਂ ਮੈਂ ਆ ਗਏ ਉੱਥੇ ਸਾਰਾ